ਇਹਦਾ ਕਹਿੰਦੇ ਕੋਟਲੀ ਪਿੰਡ ਆ। ਲਓ ਵਿੱਕੀ ਹੈ, ਦੂਜੇ ਪਾਸੇ ਕਹਿੰਦੇ ਸਮਿੱਥ ਹੈ ਜੈਤੋ ਦੀ ਕਹਿੰਦੇ ਧਰਤੀ ਦਾ।
ਕਿੰਨੇ ਹੋ ਗਏ ਡੰਡ ਇਹਦੇ?
ਉਧਰਲੇ ਪਾਸੇ ਕਹਿੰਦੇ ਭਲਵਾਨ ਆਇਆ ਹੋਇਆ, ਕਹਿੰਦੇ ਬਹੁਤ ਸੋਹਣੀ ਕਹਿੰਦੇ ਮੇਰੇ ਵੀਰੋ ਭਲਵਾਨੀ ਕਰਦਾ ਹੈ। ਅੱਜ ਆਇਆ ਕਹਿੰਦੇ ਬਿਸ਼ਨੰਦੀ ਪਿੰਡ ਦੇ ਵਿੱਚ, ਜਿੰਨਾ ਵੀ ਹੋ ਸਕਾ ਜਰੂਰ ਵੀਰ ਦਾ ਕਹਿੰਦੇ ਇਹਦਾ ਮਾਣ ਕਰਿਓ, ਕਿਉਂਕਿ ਆਸ ਲੈ ਕੇ ਆਇਆ, ਉਮੀਦ ਲੈ ਕੇ ਆਇਆ ਸਾਡਾ ਵੀਰ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹਾਂਜੀ ਬਾਈ, ਆਹ ਵੇਖੋ ਵੀਰੇ, ਬਾਈ ਦੀ ਮਿਹਨਤ ਵੇਖੋ। ਇਹ ਕਹਿੰਦਾ ਵੀ ਮੈਂ 150 ਡੰਡ ਲਾਉਣਾ ਇੱਕੇ ਸਾਹ। ਇਹਨੇ ਕੋਈ ਸਾਹ ਨਹੀਂ ਲਿਆ, 150 ਡੰਡ ਲਾਇਆ ਬਾਈ। ਤੇ ਇਹ ਮੁੰਡਾ ਭਲਵਾਨ ਆ, ਭਲਵਾਨੀ ਵੀ ਕਰਦਾ, ਠੀਕ ਹੈ। ਤੇ ਇਹਦੀ ਮਿਹਨਤ ਨੂੰ ਸਲਾਮ ਆ ਬਾਈ। ਮੇਰੇ ਵਰਗੇ ਤੋਂ ਕਰ ਅਸੀਂ ਕੰਮ ਹੀ ਸਾਡਾ ਇਹੋ ਜਿਹਾ ਬਾਈ, ਹਨਾ। ਤੇ ਇੰਨਾ ਮਤਲਬ ਹੁੰਦਾ ਨਹੀਂ ਵੀ ਸਿਹਤ ਮੁੰਡੇ ਨੇ ਬਹੁਤ ਵਧੀਆ ਬਣਾ ਰੱਖੀ ਹੈ ਨਾ। ਤਾਂ ਸਾਡਾ ਵੀ ਮਨ ਕਰਦਾ ਵੀ, ਮੇਰਾ ਵੀ ਮਨ ਕਰਦਾ ਵੀ ਸੁਬਾਹ ਉੱਠ ਕੇ ਭੱਜਿਆ ਕਰਕੇ, ਡੰਡ ਨੂੰ ਲਾਇਆ ਕਰਕੇ, ਹਨਾ, ਸਰੀਰ ਵਧੀਆ ਬਣਾ ਕੇ ਰੱਖ ਗਏ। ਪਰ ਵੀਡੀਓ ਨੂੰ ਸ਼ੇਅਰ ਕਰੋ ਭਰਾ ਮੇਰੇ, ਜਿਹੜੇ ਨਵੇਂ ਮੁੰਡੇ ਆਪਣੇ, ਹਨਾ ਯਾਰ, ਇਹ ਵੇਖਣ ਤੇ ਸਿੱਖਣ ਯਾਰ, ਗਰਾਊਂਡਾਂ ਜਾਇਆ ਕਰਨ, ਸੁਬਾਹ ਉੱਠਿਆ ਕਰਨ ਸਦਿਆਂ ਜਲਦੀ, ਹਨਾ, ਤੇ ਰਨਿੰਗ ਕਰਿਆ ਕਰਨ ਯਾਰ। ਤੇ ਆ ਬਹੁਤ ਵਧੀਆ ਲੱਗਾ ਮੈਨੂੰ ਵੇਖ ਕੇ ਯਾਰ, ਤੇ ਮੈਂ ਕਿਹਾ ਯਾਰ ਵੀਡੀਓ ਨਾ ਆਪਾਂ ਆਪਣੇ ਪੇਜ ਤੇ ਅਪਲੋਡ ਕਰਦੇ ਹਾਂ, ਹਨਾ, ਤਾਂ ਯਾਰ ਬੱਚੇ ਵੇਖਦੇ ਆ ਨਾ, ਮੁੰਡੇ ਦੇਖਦੇ ਆ, ਇਹਨੂੰ ਵੇਖ ਕੇ ਖੈਰ ਆਪਣੇ ਬੱਚੇ ਲੱਗ ਜਾਣ, ਹਨਾ। ਕੋਈ ਵਿੱਚੋਂ ਕੋਈ 2, 4, 5 ਵੀ ਲੱਗ ਗਏ ਤਾਂ ਇੰਨਾ ਮੈਨੂੰ ਹੋ ਜੂਗਾ ਵੀ ਨਾ ਆਪਾਂ ਆਪਣੇ ਪੇਜ ਤੇ ਪਾਈ ਸੀਗੀ। ਤੇ ਵੀਡੀਓ ਸ਼ੇਅਰ ਕਰ ਦਿਆ ਕਰੋ ਭਰਾ ਬਣ ਕੇ ਯਾਰ, ਹਨਾ। ਆ ਚੱਕੋ, 150 ਡੰਡ ਮੁੰਡੇ ਨੇ ਕਰਤਾ ਪੂਰਾ ਬਾਈ, ਪੂਰਾ 150 ਡੰਡ ਮਾਨ ਆਪਣਾ ਕੀਤਾ ਪੂਰਾ ਬਾਈ ਨੇ ਇੱਕੇ ਸਾਹ, ਕੋਈ ਸਾਹ ਨਹੀਂ ਲਿਆ ਗਾ।